ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਹ ਦੇਖੋ ਜੀ, ਅਸੀਂ ਦੁੱਖ ਨਿਵਾਰਨ ਸਾਹਿਬ ਗੁਰਦੁਆਰੇ ਗਏ ਸੀਗੇ ਤੇ ਉੱਥੇ ਨਾਲ ਹੀ ਆਪਣੇ ਇੱਕ ਬਾਬਾ ਜੀ ਦੀ ਸ਼ਾਪ ਸੀਗੀ। ਦੇਖੋ, ਸਾਰੇ ਸ਼ਸਤਰ ਇਹਨਾਂ ਕੋਲੇ ਤੇ ਸਾਰੇ ਆਪਣੇ ਫੋਟੋਆਂ ਵਗੈਰਾ, ਆਪਣਾ ਸ੍ਰੀ ਸਾਹਿਬ ਸਾਰਾ ਹੈਗਾ ਬਾਬਾ ਜੀ ਕੋਲੇ। ਦੇਖੋ ਕਿੰਨੇ ਵਧੀਆ ਵਧੀਆ, ਦੇਖੋ ਬਾਬਾ ਜੀ ਦੀ ਫੋਟੋ, ਗੁਰੂ ਨਾਨਕ ਦੇਵ ਜੀ ਦੀ, ਬਾਬਾ ਦੀਪ ਸਿੰਘ। ਆਹ ਦੇਖੋ, ਸਾਰੇ ਇਹਨਾਂ ਕੋਲੇ ਸਾਰਾ ਕੁਝ ਇਹਨਾਂ ਕੋਲੇ। ਆਹ ਦੇਖੋ, ਕਿਰਪਾਨ ਕਿੰਨੀ ਵਧੀਆ। ਆਹ ਦੇਖੋ ਜੀ, ਸਾਰੀਆਂ ਫੋਟੋਆਂ ਗੁਰੂ ਸਾਹਿਬਾਨਾਂ ਦੀਆਂ। ਆਹ ਦੇਖੋ ਜੀ, ਹਰੇਕ ਫੋਟੋ, ਸਾਰੀ ਚੀਜ਼ ਮਿਲੂਗੀ ਤੁਹਾਨੂੰ। ਆਹ ਵਾਹਿਗੁਰੂ ਲਿਖਿਆ ਜੀ, ਬਹੁਤ ਵਧੀਆ। ਤੇ ਆਹ ਦੇਖੋ, ਭੰਗੜਾ, ਗਿੱਧਾ, ਢੋਲ ਵਜਾਉਂਦੇ ਹੋਏ, ਬਾਕੀ ਬੈਠੇ ਹੋਏ ਬਾਬਾ ਜੀ। ਬਾਕੀ ਆ ਐਂਟੀਕ ਪੀਸ ਹੈ ਇਹਨਾਂ ਕੋਲੇ। ਬਾਕੀ ਆ ਢੋਲ ਵਜਾਉਂਦੇ ਆ। ਆਹ ਦੇਖੋ, ਹਰਿਮੰਦਰ ਸਾਹਿਬ ਦਾ ਵੀ ਇਹਨਾਂ ਕੋਲੇ ਹੈਗਾ, ਛੋਟਾ ਜਿਹਾ ਬਣਿਆ ਵਾ। ਆਹ ਦੇਖੋ, ਕਿੰਨਾ ਸੋਹਣਾ ਲੱਗਦਾ ਹਰਿਮੰਦਰ ਸਾਹਿਬ। ਆਹ ਦੇਖੋ, ਕਿੰਨਾ ਸੋਹਣਾ ਬਣਾਇਆ ਹੋਇਆ। ਆਹ ਦੇਖੋ ਜੀ, ਐਂਟੀਕ ਪੀਸ ਹੈ ਜੀ ਇਹ, ਵਧੀਆ ਗੋਲ, ਆਪਦੇ ਘਰੇ ਰੱਖਣ ਵਾਸਤੇ, ਆਪਣੇ ਦਫ਼ਤਰ ਜਾਂ ਕਿਤੇ ਵੀ ਰੱਖ ਸਕਦੇ ਹੋ। ਆਹ ਦੇਖੋ, ਆਹ ਦੇਖੋ ਜੀ, ਕਿਆ ਬਾਤ ਹੈ। ਆਹ ਦੇਖੋ, ਸਾਰੇ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਜੀ, ਬਾਬਾ ਦੀਪ ਸਿੰਘ ਜੀ, ਦੇਖ ਲਓ ਜੀ। ਆਹ ਦੇਖੋ, ਉਹ ਦੇਖੋ ਕਿੰਨੀਆਂ ਸੋਹਣੀਆਂ ਕਿਰਪਾਨਾਂ, ਬਾਕੀ ਕੜੇ, ਸਾਰੇ ਕੜੇ ਵਧੀਆ ਜੀ, ਇੰਨੇ ਸੋਹਣੇ ਕੜੇ ਆ ਨਾ, ਮੈਂ ਲੈ ਕੇ ਗਿਆ ਸੀਗਾ, ਮੈਨੂੰ ਬਹੁਤ ਵਧੀਆ ਲੱਗੇ। ਆਹ ਦੇਖੋ ਜੀ, ਬਾਕੀ ਬੁੱਕਸ ਵਗੈਰਾ ਹੈਗੀਆਂ ਇਹਨਾਂ ਕੋਲੇ, ਸਾਰਾ ਕੁਛ ਹੈ ਜੀ। ਆਹ ਦੇਖੋ, ਰਿਵਾਲਵਰ, ਪਿਸਟਲ, ਦੇਖੋ ਜੀ, ਕਿਆ ਬਾਤ ਹੈ।
ਸਤਿ ਸ਼੍ਰੀ ਅਕਾਲ ਜੀ। ਅਸੀਂ ਆਏ ਅੱਜ ਬਾਪੂ ਜੀ ਕੋਲੇ। ਉਹਨਾਂ ਦੇ ਕੋਲੇ ਬਹੁਤ ਹੀ ਮਤਲਬ ਸਸਤਾ, ਸਭ ਤੋਂ ਸਸਤਾ ਮਿਲਦਾ ਹੈ। ਤੁਸੀਂ ਗੁਰੂ ਘਰ ਦੇ ਨੇੜੇ ਆਓ ਤੇ ਸਭ ਤੋਂ ਸਸਤੇ ਆ, ਜੋ ਵੀ ਲਿਜਾਣਾ ਤੁਸੀਂ।
ਸਿੱਖ ਰਿਲੀਜਨ।
ਹਾਂ, ਸਿੱਖ ਰਿਲੀਜਨ ਜੋ ਵੀ ਲਿਜਾਣਾ ਹੈ, ਮਤਲਬ ਬਹੁਤ ਸਸਤਾ ਮਿਲਦਾ ਹੈ। ਤੇ ਆ ਜਾਓ, ਬਾਪੂ ਜੀ ਨਾਲ ਮਿਲਾਉਂਦੇ ਹਾਂ। ਬਾਪੂ ਜੀ, ਕਰੋ ਗੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨ ਛੂਹ ਸ੍ਰੀ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਪਟਿਆਲਾ ਵਿਖੇ ਸ਼ਾਪ ਨੰਬਰ 13, ਖਾਲਸਾ ਪੁਸਤਕ ਭੰਡਾਰ ਦੁਕਾਨ ਹੈ ਜੀ। ਆਪ ਜੀ ਨੂੰ ਬੇਨਤੀ ਹੈ, ਜਰੂਰ ਦਰਸ਼ਨ ਦਿਓ। ਵਾਜਿਬ ਰੇਟ ਤੇ ਸਮਾਨ ਆਪ ਜੀ ਨੂੰ ਪ੍ਰਾਪਤ ਹੋਵੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ, ਹੁਣ ਬਾਪੂ ਜੀ ਨੇ ਤੁਹਾਨੂੰ ਕਿਹਾ ਹੈ, ਤਾਂ ਹੁਣ ਮੇਰੇ ਕਹੇ ਤੇ ਬਾਪੂ ਜੀ ਕਹਿ ਦੇਣਗੇ ਵੀ Ravkirat vlog ਵਾਲੇ ਆਏ ਸੀਗੇ, ਤਾਂ ਲੈਸ ਵੀ ਕਰਨਗੇ। ਇਹ ਮੈਂ ਕਹਿੰਦਾ, ਬਾਪੂ ਜੀ ਕਰੋਗੇ ਲੈਸ?
ਜ਼ਰੂਰ ਜੀ, ਜ਼ਰੂਰ।
ਹਾਂ, ਤੇ ਬਾਪੂ ਜੀ, Ravkirat vlog ਵਾਲੇ ਕਹਿਣ ਕਿ ਆਓ ਤੁਸੀਂ, ਜਿੰਨੇ ਵੀ ਮੇਰੇ ਯੂਟਿਊਬਰ ਨੂੰ ਸਬਸਕ੍ਰਾਈਬਰ ਨੇ ਮੇਰੇ, ਸਾਰੇ ਆਓ, ਫੋਲੋਵਰ ਨੇ ਜਿਹੜੇ ਮੇਰੇ ਇੰਸਟਾਗ੍ਰਾਮ ਤੇ, ਉਹ ਵੀ ਆਓ ਪਲੀਜ਼। ਆਓਗੇ ਤੁਸੀਂ ਰਵਕੀਰਤ ਕਹਿ ਕੇ ਤਾਂ ਬਾਪੂ ਜੀ ਲੈਸ ਜ਼ਰੂਰ ਕਰਨਗੇ। ਬਾਪੂ ਜੀ, ਲੈਸ ਕਰ ਦਿਓ ਪਲੀਜ਼।
ਜ਼ਰੂਰ ਜੀ, ਸਿੱਖ ਰਿਲੀਜਨ ਦਾ ਸਾਰਾ ਹੀ ਸਮਾਨ ਮਿਲਦਾ ਆਪਣੇ ਕੋਲ ਜੀ।
ਅੱਛਾ, Ravkirat vlog ਕਹਿ ਕੇ ਆਉਣਗੇ ਤਾਂ ਕਰ ਦੋਗੇ?
ਜ਼ਰੂਰ ਜੀ, ਜ਼ਰੂਰ।
ਬਾਪੂ ਜੀ ਕਹਿੰਦੇ ਕਰ ਦੇਣਗੇ।
ਸਭ ਦਾ ਮਾਣ ਰੱਖਿਆ ਜਾਏਗਾ।
ਹਾਂ, ਠੀਕ ਹੈ ਜੀ, ਤੇ ਮਿਲਦੇ ਹਾਂ ਨੈਕਸਟ ਵਲੌਗ 'ਚ।
Thanks for watching. Like and comment. Subscribe.